YouTube ਦੇਖਣ ਵਾਲੇ ਸਾਰੇ ਵੀਰਾਂ ਦਾ Tractor Wale channel ਤੇ ਸਵਾਗਤ ਹੈ ਜੀ। ਵੀਰੋ, ਟਰੈਕਟਰ ਖਰੀਦਣ ਦੇ ਵੇਚਣ ਲਈ ਸਾਡੇ YouTube channel subscribe ਕਰ ਲਓ। ਤੇ ਹੁਣ ਲੈ ਕੇ ਆਏ ਆ ਜੀ tractor Swaraj 855, top model tractor ਹੈ ਜੀ ਤੇ 2018 ਮਾਡਲ ਹੈ ਜੀ ਇਹ, ਤੇ ਸ਼ੋਰੂਮ ਕੰਡੀਸ਼ਨ ਆ, ਬਿਲਕੁਲ ਸਾਫ਼ ਟਰੈਕਟਰ ਹੈ ਜੀ ਐਨ, ਤੇ ਬਹੁਤ ਹੀ ਥੋੜ੍ਹਾ ਟਰੈਕਟਰ ਚੱਲਿਆ ਜੀ ਇਹ। ਤੁਸੀਂ ਦੇਖ ਹੀ ਸਕਦੇ ਹੋ, ਫੋਟੋਆਂ ਤੋਂ ਵੀ ਕਲੀਅਰ ਹੋ ਹੀ ਰਿਹਾ ਵਾ। ਤੇ ਜੇਕਰ ਕੋਈ ਵੀਰ ਚਾਹਵਾਨ ਹੋਵੇ ਖਰੀਦਣ ਦਾ, ਤਾਂ ਮਾਲਕ ਦਾ ਨੰਬਰ ਹੈਗਾ ਜੀ 9855522446, ਤੇ 6,10,000 ਰੁਪਏ ਜਿਹੜਾ ਡਿਮਾਂਡ ਆ ਟਰੈਕਟਰ ਦੀ। ਤੇ ਬਾਕੀ ਵੀਰ ਵੱਲੋਂ ਕਿਹਾ ਗਿਆ ਵੀ ਜਿਹੜਾ ਵਾਧਾ ਘਾਟਾ ਹੈਗਾ ਮੌਕੇ 'ਤੇ ਹੋ ਜਾਊਗਾ ਜੀ, ਤੇ ਉਹਨਾਂ ਨਾਲ ਗੱਲ ਵੀ ਕਰ ਸਕਦੇ ਆ, ਤਾਂ ਉਹਨਾਂ ਦੇ ਏਰੀਏ ਜਾ ਕੇ ਦੇਖ ਵੀ ਸਕਦੇ ਆ ਜੀ ਫੋਨ 'ਤੇ ਗੱਲ ਕਰਕੇ। ਤੇ ਬਾਕੀ ਜੇਕਰ ਤੁਸੀਂ ਵੀ ਆਪਦੇ ਕਿਸੇ ਟਰੈਕਟਰ ਦੀ ਐਡ ਸਾਡੇ YouTube channel 'ਤੇ ਪਾਉਣਾ ਚਾਹੁੰਦੇ ਆ, ਤਾਂ ਸਾਨੂੰ ਆਪਦੇ ਟਰੈਕਟਰ ਦੀ ਡਿਟੇਲ, ਏਰੀਆ, ਮਾਡਲ, ਪ੍ਰਾਈਜ਼ ਲਿਖ ਕੇ ਸਾਡੇ WhatsApp number 7589454108 'ਤੇ ਸੈਂਡ ਕਰ ਦਿਓ ਜੀ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਵੀ ਇਹ ਜਿਹੜੀ ਆ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਸਕੇ ਜੀ। ਧੰਨਵਾਦ।